ਕਿ ਫੰਡ ਜਿਹੜੇ ਕਿਤੇ ਨਾ ਕਿਤੇ ਹਵਾ ਵਿੱਚ ਹੀ ਦਿਸਦੇ ਨੇ। ਅਜਿਹੀਆਂ ਹੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ Faridkot ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ। ਤੇ ਇਹ ਸੜਕ ਆ ਜਿਹੜੀ ਇਸ ਨੂੰ ਜਿਹੜਾ ਸੀਵਰੇਜ ਪਾਉਣ ਲਈ ਪੱਟਿਆ ਗਿਆ ਸੀ ਤੇ ਉਸ ਤੋਂ ਬਾਅਦ ਇਸ ਸੜਕ ਦੇ ਉੱਪਰ ਜਿਹੜਾ ਹੈਗਾ ਜਿਹੜਾ ਸੜਕ ਬਣਨੀ ਸੀ। ਹੁਣ 3 ਮਹੀਨੇ ਦਾ ਸਮਾਂ ਹੋ ਚੁੱਕਿਆ, ਕਿਉਂਕਿ ਉਸ ਤੋਂ ਪਹਿਲਾਂ ਥਾਂ ਪੱਟਿਆ ਹੋਇਆ ਸੀ। 3 ਮਹੀਨੇ ਦਾ ਸਮਾਂ ਹੋ ਚੁੱਕਿਆ, ਪਰ ਹਾਲੇ ਤੱਕ ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ ਕਿ ਕਿਵੇਂ ਇੱਥੇ ਚਿੱਕੜ ਪਿਆ ਹੋਇਆ।
ਉਹ ਸਾਰੀਆਂ ਸੜਕਾਂ ਪੱਟੀਆਂ ਹੋਈਆਂ ਤੇ ਕਿਸੇ ਜੇ ਬਾਰਿਸ਼ ਆਉਂਦੀ ਹੈ ਤੇ ਕਿਸੇ ਪਾਸੇ ਨਿਕਾਸ ਦਾ ਕੋਈ ਪ੍ਰਬੰਧ ਨਹੀਂ ਹੈ।
ਟੋਇਆ ਪੂਰੇ ਚੌਂਕ ਦੇ ਵਿੱਚ ਜਿਹੜਾ ਟੋਏ ਤੁਸੀਂ ਦੇਖ ਸਕਦੇ ਹੋ ਬਣੇ ਹੋਏ ਆ। ਇਹ ਕੱਲਾ ਕੱਲਾ ਇਹ ਏਰੀਆ ਨਹੀਂ, Faridkot ਦੇ ਹੋਰ ਏਰੀਏ ਵੀ ਨੇ ਜਿੱਥੇ ਸੜਕਾਂ ਦਾ ਜਾਂ ਵਿਕਾਸ ਦਾ ਬੁਰਾ ਹਾਲ ਹੈ। 11/4/2025 ਨੂੰ ਜਿਹੜਾ ਹੈਗਾ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਹੈ।
ਇੱਕ ਬਣਾਉਂਦੇ ਨਹੀਂ ਤੇ ਦੂਜੀ ਪੱਟ ਦਿੰਦੇ ਆ। ਇਹ ਆਉਣ ਜਾਣ ਵਾਲੇ ਸਾਰੀ ਟ੍ਰੈਫਿਕ, ਸਾਰੀ ਸਮੱਸਿਆ ਬਹੁਤ ਜ਼ਿਆਦਾ ਪੈਦਾ ਹੈ। ਉਹ ਲੁੱਕ ਬਜਰੀ ਦੀ ਬਣਨੀਆਂ ਚਾਹੀਦੀਆਂ ਸੀ। ਇਹਨਾਂ ਦਾ ਜਿਹੜੀਆਂ ਟਾਈਲਾਂ ਲਾਈਆਂ, ਕੀ ਪਤਾ ਇਹਨਾਂ ਦਾ ਆਪ ਦਾ ਬੈਨੀਫਿਟ ਕਰਕੇ ਤੇ ਇਹ ਸਮੇਂ ਦੇ ਅਨੁਸਾਰ ਤਿਲਕਣਬਾਜੀ ਵੀ, ਇਹ ਸੱਪ ਵਾਂਗੂ ਪਾਣੀ ਨਿਕਲ ਜਾਂਦਾ ਸੀ, ਜਿਹੜਾ ਕਿ 1 ਘੰਟੇ ਦੇ ਵਿੱਚ ਸਾਰਾ ਪਾਣੀ ਨਿਕਲ ਜਾਂਦਾ ਸੀ।
ਇਹਦੀਆਂ ਤਸਵੀਰਾਂ ਨੇ, ਇਸ ਜਗ੍ਹਾ ਦੇ ਉੱਪਰ ਨਾਲਾ ਸੀ, ਉਹ ਵੀ ਢਾਹ ਦਿੱਤਾ ਗਿਆ।
ਦੁਕਾਨਾਂ ਦੇ ਵਿੱਚ ਵੀ, ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਵੀ, ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਵੀ ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ। ਇੰਨਾ ਬੁਰਾ ਹਾਲ ਹੋ।
ਤੇ ਵਿਧਾਇਕ ਦੀ ਕਮੀ ਹੈ, ਕੀ ਇਹਦੇ ਵਿੱਚ ਪ੍ਰਸ਼ਾਸਨ ਦੀ ਕਮੀ ਹੈ, ਕੀ ਇਹਦੇ ਵਿੱਚ ਉਹ ਠੇਕੇਦਾਰ ਦੀ ਕਮੀ ਹੈ ਜਿਹੜਾ ਕੰਮ ਕਰ ਰਿਹਾ, ਕੀ ਇਹਦੇ ਵਿੱਚ ਜਿਹੜੇ ਹੋਰ ਅਧਿਕਾਰੀ ਨੇ ਜਿਨ੍ਹਾਂ ਨੇ ਇਹ ਸੜਕਾਂ ਬਣਾਉਣੀਆਂ ਉਹਨਾਂ 'ਚ ਕਮੀ ਨੇ? ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੱਖ ਦਾਅਵੇ ਹੁੰਦੇ ਨੇ ਕਿ ਅਸੀਂ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਵਿਕਾਸ ਕਰਾਇਆ, ਕਰੋੜਾਂ ਦੇ ਫੰਡ ਲਿਆਂਦੇ ਜਾਂਦੇ ਨੇ, ਪਰ ਕਈ ਵਾਰ ਦੇਖਿਆ ਜਾਂਦਾ ਹੈ ਕਿ ਫੰਡ ਜਿਹੜੇ ਕਿਤੇ ਨਾ ਕਿਤੇ ਹਵਾ ਵਿੱਚ ਹੀ ਦਿਸਦੇ ਨੇ। ਅਜਿਹੀਆਂ ਹੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ Faridkot ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ। Faridkot ਦਾ ਮੇਨ ਚੌਂਕ ਹੈ ਜੋ ਪਿਛਲੇ ਸਮੇਂ ਸੀਵਰੇਜ ਕਾਰਨ ਪੱਟਿਆ ਗਿਆ ਸੀ ਤਾਂ ਉਸ ਤੋਂ ਬਾਅਦ ਇੱਥੇ ਸੜਕ ਬਣਨੀ ਸੀ। ਆ ਤਸਵੀਰਾਂ ਦਿਖਾਉਣੇ, ਇਸ ਟਾਈਮ ਅਸੀਂ ਖੜੇ ਹਾਂ Faridkot ਦੇ ਭਾਈ ਘਨੱਈਆ ਚੌਂਕ ਦੇ ਵਿੱਚ, ਜਿੱਥੇ ਇਹ ਸੜਕ ਆ ਜਿਹੜੀ ਇਸ ਨੂੰ ਜਿਹੜਾ ਸੀਵਰੇਜ ਪਾਉਣ ਲਈ ਪੱਟਿਆ ਗਿਆ ਸੀ ਤੇ ਉਸ ਤੋਂ ਬਾਅਦ ਇਸ ਸੜਕ ਦੇ ਉੱਪਰ ਜਿਹੜਾ ਹੈਗਾ ਜਿਹੜਾ ਸੜਕ ਬਣਨੀ ਸੀਗੀ, ਪਰ ਇਸ ਦੇ ਉੱਪਰ ਤਕਰੀਬਨ 3 ਮਹੀਨੇ ਪਹਿਲਾਂ ਜਿਹੜਾ ਹੈ Faridkot ਦੇ ਵਿਧਾਇਕ ਸਾਹਿਬ ਵੱਲੋਂ ਇੱਕ ਨੀਂਹ ਪੱਥਰ ਰੱਖਿਆ ਗਿਆ ਸੀ ਕਿ ਇਸ ਕੰਮ ਦਾ ਜਿਹੜਾ ਹੈਗਾ ਉਸਾਰੀ ਦਾ ਕੰਮ ਸ਼ੁਰੂ ਕਰਾਇਆ ਗਿਆ ਸੀ। ਤਕਰੀਬਨ ਹੁਣ 3 ਮਹੀਨੇ ਦਾ ਸਮਾਂ ਹੋ ਚੁੱਕਿਆ, ਕਿਉਂਕਿ ਉਸ ਤੋਂ ਪਹਿਲਾਂ ਥਾਂ ਪੱਟਿਆ ਹੋਇਆ ਸੀ। 3 ਮਹੀਨੇ ਦਾ ਸਮਾਂ ਹੋ ਚੁੱਕਿਆ, ਪਰ ਹਾਲੇ ਤੱਕ ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ ਕਿ ਕਿਵੇਂ ਇੱਥੇ ਚਿੱਕੜ ਪਿਆ ਹੋਇਆ। ਹਾਲਾਂਕਿ ਬਾਰਿਸ਼ ਦੇ ਦਿਨਾਂ ਵਿੱਚ ਚਿੱਕੜ ਹੋਇਆ, ਇਸ ਤੋਂ ਪਹਿਲਾਂ ਜਿਹੜੀ ਧੂੜ ਮਿੱਟੀ ਉੱਡਦੀ ਸੀ, ਜਿਸ ਕਾਰਨ ਦੁਕਾਨਾਂ ਵਾਲਿਆਂ ਦਾ ਬੁਰਾ ਹਾਲ ਸੀ, ਪੂਰੇ ਬਾਜ਼ਾਰ ਦੇ ਵਿੱਚ ਬੁਰਾ ਹਾਲ ਸੀ। ਤਾਂ ਦੂਜੇ ਪਾਸੇ ਤਸਵੀਰ ਮਾਰ ਗਈ ਤਾਂ ਦੂਜੇ ਪਾਸੇ ਜਿਹੜੀ ਇਹ ਹੈਗੀ ਆ, ਇਹ ਬੂੜਾ ਹਸਪਤਾਲ ਦੇ ਸਾਹਮਣੇ ਜਿਹੜੀ ਗਲੀ ਆਉਂਦੀ ਆ, ਸੜਕ ਆਉਂਦੀ ਆ, ਇਸ ਦੇ ਉੱਪਰ ਵੀ ਜਿਹੜਾ ਹੈਗਾ ਬੁਰਾ ਹਾਲ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਪਾਣੀ ਵਿੱਚ ਦੀ, ਇੱਥੇ ਵੀ ਜਿਹੜੇ ਟੋਏ ਪਏ ਹੋਏ ਨੇ। ਸਾਰੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਹਰ ਇੱਕ ਚੌਂਕ ਹੈ ਜਿਹੜਾ ਮੇਨ ਚੌਂਕ ਆ, ਭਾਈ ਘਨੱਈਆ ਚੌਂਕ, ਉੱਥੇ ਵੀ ਜਿਹੜੇ ਟੋਏ ਫਸੇ ਹੋਏ ਨੇ। ਲੱਖ ਦਾਅਵੇ ਕੀਤੇ ਜਾਣ, ਪਿਛਲੇ ਸਮੇਂ ਵਿਧਾਇਕ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ 1 ਕਰੋੜ 80 ਲੱਖ ਦਾ ਜਿਹੜਾ ਪ੍ਰੋਜੈਕਟ ਹੈ, ਕਿਉਂਕਿ ਸਾਡੇ ਚੈਨਲ ਤੇ ਵੀ ਉਹ ਖਬਰ ਦਿਖਾਈ ਗਈ ਸੀ, ਵਿਧਾਇਕ ਸਾਹਿਬ ਵੱਲੋਂ ਜੋ ਕਿਹਾ ਗਿਆ ਸੀ ਉਹ ਦਿਖਾਇਆ ਗਿਆ ਸੀਗਾ, ਪਰ ਉਸ ਗੱਲ ਨੂੰ ਵੀ ਅੱਜ ਤਕਰੀਬਨ 2 ਮਹੀਨੇ ਤੋਂ ਉੱਪਰ ਸਮਾਂ ਹੋ ਚੁੱਕਿਆ। ਲੋਕ ਉਸ ਤੋਂ ਬਾਅਦ ਨੀਂਹ ਪੱਥਰ ਰੱਖੇ ਨੂੰ ਵੀ ਜਿਹੜਾ ਤਾਂ ਵੇਖ ਸਕਦੇ ਹੋ, ਗੱਡੀ ਦੇ ਵੇਖਦੀ ਹੈ ਤੇ ਗੱਡੀ ਦੇ ਕਿਸ ਤਰ੍ਹਾਂ ਗੱਡੀਆਂ ਟੋਏ ਵਿੱਚ ਵੱਜਦੀਆਂ ਨੇ। ਇੱਥੇ ਵੀ ਟੋਆ ਹੈਗਾ, ਪਰਲੇ ਪਾਸੇ ਵੀ ਟੋਆ, ਪੂਰੇ ਚੌਂਕ ਦੇ ਵਿੱਚ ਜਿਹੜਾ ਟੋਏ ਤੁਸੀਂ ਦੇਖ ਸਕਦੇ ਹੋ ਬਣੇ ਹੋਏ ਆ। ਇਹ ਕੱਲਾ ਕੱਲਾ ਇਹ ਏਰੀਆ ਨਹੀਂ, Faridkot ਦੇ ਹੋਰ ਏਰੀਏ ਵੀ ਨੇ ਜਿੱਥੇ ਸੜਕਾਂ ਦਾ ਜਾਂ ਵਿਕਾਸ ਦਾ ਬੁਰਾ ਹਾਲ ਹੈ। ਲੱਖ ਦਾਅਵੇ ਕਰ ਲੈਣ ਭਾਵੇਂ ਸਮੇਂ ਦੀਆਂ ਕੋਈ ਵੀ ਸਰਕਾਰਾਂ ਹੋਣ, ਕਿਹਾ ਜਾਂਦਾ ਹੈ ਕਿ Faridkot ਦੇ ਵਿੱਚ ਅਸੀਂ ਕਰੋੜਾਂ ਲਿਆਂਦੀ। ਗੱਲ ਕੀਤੀ ਜਾਵੇ ਹੁਣ ਤੱਕ ਤਾਂ ਹਜ਼ਾਰਾਂ ਹੀ ਕਰੋੜ ਰੁਪਈਆ Faridkot ਦੇ ਵਿੱਚ ਆ ਚੁੱਕਿਆ, ਪਰ ਉਸ ਦੀਆਂ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ, ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਜੋ ਦਾਅਵੇ ਕੀਤੇ ਗਏ ਨੇ, ਉਸ ਦੀਆਂ ਜਿਹੜੀਆਂ ਪੋਲ ਖੋਲ੍ਹਦੀਆਂ ਨੇ। ਬਾਰਿਸ਼ ਦੇ ਦਿਨਾਂ ਵਿੱਚ ਤਾਂ ਇੱਥੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਇਸ ਤੋਂ ਬਾਅਦ ਅਸੀਂ ਸੋਚਿਆ ਵੀ ਇਹ ਦਿਖਾਈਏ ਵੀ ਉਸ ਜਿਹੜਾ ਨੀਂਹ ਪੱਥਰ ਰੱਖੇ ਨੂੰ ਇੰਨਾ ਸਮਾਂ ਹੋ ਗਿਆ, ਉਹ ਨੀਂਹ ਪੱਥਰ ਦੇ ਵੀ ਤੁਹਾਨੂੰ ਅਸੀਂ ਦਿਖਾਵਾਂਗੇ, ਉੱਥੇ ਦਰਸ਼ਨ ਪਵਾਵਾਂਗੇ ਵੀ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ ਸਰਕਾਰ ਵੱਲੋਂ ਇਸ ਦੇ ਜਿਹੜਾ ਹੈਗਾ ਪ੍ਰੋਜੈਕਟ ਨੂੰ ਸ਼ੁਰੂ ਕਰਨ ਲਈ। ਪਰ ਜਿਹੜਾ ਹੈਗਾ ਕੁਝ ਦਿਨਾਂ ਵਿੱਚ ਤਾਂ ਕਹਿ ਸਕਦੇ ਹਾਂ ਵੀ ਚਲੋ ਬਾਰਿਸ਼ ਹੋਣ ਕਾਰਨ ਜਿਹੜਾ ਕੰਮ ਇੱਕ ਵਾਰੀ ਇੱਥੇ ਬੰਦ ਕੀਤਾ ਗਿਆ ਸੀ, ਪਰ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਨੀਂਹ ਪੱਥਰ ਹੈ ਇੱਥੇ ਲੱਗਿਆ ਹੋਇਆ, ਇਹਦੇ ਉੱਪਰ ਜਿਹੜੀ ਹੈਗੀ ਆ ਡੇਟ ਵੀ ਲਿਖੀ ਹੋਈ ਹੈ ਕਿ 11/4/2025 ਨੂੰ ਜਿਹੜਾ ਹੈਗਾ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਹੈਗਾ। ਸੀਵਰੇਜ ਦੇ ਜਿਹੜਾ ਕਾਰਨ ਜਿਹੜਾ ਪੱਟਿਆ ਹੋਇਆ ਸੀ, ਉਹਦੀ ਮੁੜ ਉਸਾਰੀ ਲਈ Faridkot ਤੋਂ ਫਿਰੋਜ਼ਪੁਰ ਰੋਡ ਜਿਹੜਾ ਭਾਈ ਘਨੱਈਆ ਚੌਂਕ ਹੈ, ਉਹਦੇ ਜਿਹੜਾ ਸੀਵਰ ਲਈ ਜਿਹੜਾ ਥਾਂ ਪੁੱਟਿਆ ਹੋਇਆ ਸੀ, ਉਸ ਦੇ ਵਿੱਚ ਜਿਹੜਾ ਮੁੜ ਉਸਾਰੀ ਲਈ ਜਿਹੜਾ ਹੈਗਾ ਇਹਦਾ ਕੰਮ ਸ਼ੁਰੂ ਕੀਤਾ ਗਿਆ ਸੀ। ਤੇ ਨਾਲ ਦੀ ਨਾਲ ਦਿਖਾਉਣੇ ਆ ਜਿਹੜਾ ਸਾਹਮਣੇ ਹੈਗਾ ਇੱਧਰਲਾ ਜਿਹੜੀਆਂ ਇੰਟਰਲੌਕ ਟਾਈਲਾਂ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਲਾਈਵ ਵਿੱਚ ਵੀ ਦਿਖਾਇਆ ਸੀ ਕਿ ਇੱਥੇ ਜਿਹੜੀਆਂ ਲਵਾਈਆਂ ਜਾ ਰਹੀਆਂ ਤੇ ਉਹ ਕਿੰਨੀਆਂ ਕੁ ਲੱਗੀਆਂ ਨੇ। ਤਕਰੀਬਨ 3 ਦਿਨ ਪਹਿਲਾਂ ਅਸੀਂ ਇਹ ਵੀਡੀਓ ਲਾਈਵ ਕਰਕੇ ਦਿਖਾਇਆ ਸੀ, ਕੰਮ ਸ਼ੁਰੂ ਹੋ ਗਿਆ, ਪਰ ਇਹ ਵੀ ਤੁਸੀਂ ਦੇਖ ਸਕਦੇ ਹੋ ਅੱਜ ਕੰਮ ਬੰਦ ਪਿਆ, ਹਜੇ ਤੱਕ ਕੁਝ ਹੱਦ ਤੱਕ ਹੀ ਜਿਹੜਾ ਇਹ ਅੱਗੇ ਕੰਮ ਚੱਲਿਆ। ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕਿੰਨੀ ਕੁ ਸਮੱਸਿਆ ਸੀ। ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਪ੍ਰਕਾਸ਼ ਚੰਦ, ਸਾਬਕਾ ਟਰੱਸਟੀ।
ਪ੍ਰਕਾਸ਼ ਜੀ, ਜੇ ਗੱਲ ਕਰੀਏ ਤਾਂ ਕਿੰਨੇ ਕੁ ਸਮੇਂ ਦੀ ਜਿਹੜੀ ਆ ਸੜਕ ਪੱਟੀਆਂ ਹੋਈਆਂ ਤੇ ਜਿਹੜੀ ਹੁਣ ਜਿਹੜੀ ਆਪਾਂ ਗੱਲ ਕਰੀਏ ਜਿਹੜੀ ਤੁਹਾਨੂੰ ਸਮੱਸਿਆ ਕਿੰਨੇ ਕੁ ਸਮੇਂ ਦੀ ਇੱਥੇ ਆ ਰਹੀ ਹੈ?
ਇਹ ਜੀ ਸਮੱਸਿਆ ਤਾਂ 2 ਸਾਲ ਤੋਂ ਜ਼ਿਆਦਾ ਹੀ ਆ ਰਹੀ ਹੈ। ਜਿਹੜੀ ਇੱਧਰ ਆਪਣਾ ਆ ਸੜਕਾਂ ਦਾ ਕੋਈ ਵੀ ਹਾਲ ਹੈ, ਕਿਸੇ ਪਾਸੇ ਦੇਖ ਲਓ, ਸਾਰੀਆਂ ਸੜਕਾਂ ਪੱਟੀਆਂ ਹੋਈਆਂ ਤੇ ਕਿਸੇ ਜੇ ਬਾਰਿਸ਼ ਆਉਂਦੀ ਹੈ ਤੇ ਕਿਸੇ ਪਾਸੇ ਨਿਕਾਸ ਦਾ ਕੋਈ ਪ੍ਰਬੰਧ ਨਹੀਂ ਹੈ। ਇੰਨੀ ਗੂੰਗੀ ਬੋਲੀ ਅੰਨ੍ਹੀ ਸਰਕਾਰ ਹੈ, ਜਿਹੜਾ ਕੋਈ ਧਿਆਨ ਨਹੀਂ ਦੇ ਰਹੀ। ਇੱਕ ਪੱਟਦੇ ਨਹੀਂ, ਇੱਕ ਬਣਾਉਂਦੇ ਨਹੀਂ ਤੇ ਦੂਜੀ ਪੱਟ ਦਿੰਦੇ ਆ। ਇਹ ਆਉਣ ਜਾਣ ਵਾਲੇ ਸਾਰੀ ਟ੍ਰੈਫਿਕ, ਸਾਰੀ ਸਮੱਸਿਆ ਬਹੁਤ ਜ਼ਿਆਦਾ ਪੈਦਾ ਹੈ।
ਆਪਾਂ ਇਹ ਗੱਲ ਕਰੀਏ, ਆਹ ਜਿਹੜੀ ਸੜਕ ਹੈਗੀ ਇਹ ਸੀਵਰੇਜ ਕਾਰਨ ਪੱਟੀ ਹੋਈ ਸੀ, ਪਰ ਨਾਲ ਦੀ ਸੜਕ ਦੀ ਕੀ ਸਥਿਤੀ ਹੈ?
ਨਾਲ ਦੀ ਵੀ ਬਹੁਤ ਜ਼ਿਆਦਾ ਖਰਾਬ ਹੀ ਆ। ਤੇ ਜਿਹੜੀ ਸੜਕਾਂ ਬਣਨੀਆਂ ਚਾਹੀਦੀਆਂ ਸੀ, ਉਹ ਲੁੱਕ ਬਜਰੀ ਦੀ ਬਣਨੀਆਂ ਚਾਹੀਦੀਆਂ ਸੀ। ਇਹਨਾਂ ਦਾ ਜਿਹੜੀਆਂ ਟਾਈਲਾਂ ਲਾਈਆਂ, ਕੀ ਪਤਾ ਇਹਨਾਂ ਦਾ ਆਪਦਾ ਬੈਨੀਫਿਟ ਕਰਕੇ ਤੇ ਇਹ ਸਮੇਂ ਦੇ ਅਨੁਸਾਰ ਤਿਲਕਣਬਾਜ਼ੀ ਵੀ ਹੋਊਗੀ।
ਇੰਨੀ ਜ਼ਿਆਦਾ ਮਜ਼ਬੂਤ ਹੈ ਨਹੀਂ ਜਿੰਨੀ ਕਿ ਮਤਲਬ ਇਹਨਾਂ ਰੋਡ ਬਜਰੀ ਦੀ ਹੁੰਦੀ ਹੈ, ਲੁੱਕ ਬਜਰੀ ਦੀ।
ਇੱਥੇ ਇੱਕ ਵੇਖਿਆ ਗਿਆ ਸੀ ਬਰਸਾਤੀ ਨਾਲਾ ਵੀ ਬਣਾਇਆ ਗਿਆ ਸੀਗਾ ਕਿ ਜਿਹੜਾ ਪਾਣੀ ਜਿਹੜਾ ਖੜਦਾ ਉਹ ਨਿਕਲ ਜਾਵੇ।
ਹਾਂਜੀ, ਇੱਥੇ ਇੱਕ ਨਾਲਾ ਬਣਾਇਆ ਹੋਇਆ ਸੀ ਕੋਤਵਾਲੀ ਦੇ ਅੱਗਿਓਂ ਦੀ, ਉਹ ਬਾਗ ਦੇ ਵਿੱਚ ਜਾਂਦਾ ਸੀ ਤੇ ਜਿੰਨਾ ਵੀ ਇੱਧਰ ਪਾਣੀ ਆਉਂਦਾ ਸੀਗਾ, ਉਹ ਸਾਰਾ ਨਾ ਇਹ ਹਿਸਾਬ ਨਾਲ ਇਹ ਸੱਪ ਵਾਂਗੂ ਪਾਣੀ ਨਿਕਲ ਜਾਂਦਾ ਸੀ, ਜਿਹੜਾ ਕਿ 1 ਘੰਟੇ ਦੇ ਵਿੱਚ ਸਾਰਾ ਪਾਣੀ ਨਿਕਲ ਜਾਂਦਾ ਸੀ ਸ਼ਹਿਰ ਦਾ। ਹੁਣ ਤਾਂ 2-2, 3-3 ਘੰਟੇ ਪਾਣੀ ਨਹੀਂ ਨਿਕਲਦਾ ਇੰਦੇ।
ਇਹਦੇ ਨਾਲ ਕੰਮ ਕਾਰ ਕਿੰਨਾ ਪ੍ਰਭਾਵਿਤ ਹੋਇਆ, ਕਿਉਂਕਿ ਇਹ ਬਹੁਤ ਮਾਰਕੀਟ ਜ਼ਿਆਦਾ ਹੈਗੀ ਆ ਤੇ ਪਿਛਲੀ ਵਾਰ ਵੇਖਿਆ ਵੀ ਦੁਕਾਨਾਂ ਹੁਣ ਖਾਲੀ ਵੀ ਹੋਈਆਂ ਪਈਆਂ ਹੈਗੀਆਂ।
ਮੈਂ ਕਿਹਾ ਜਿਹੜੀ ਕੱਲ ਦੀ ਜਾਂ ਪਹਿਲਾਂ ਦੀ ਬਰਸਾਤ ਆਈ ਹੈ, ਪਈ ਤਾਂ ਘੰਟਾ ਸਵਾ ਘੰਟਾ ਹੀ ਹੋਊਗੀ, ਪਰ ਜਿਹੜੀ ਸਮੱਸਿਆ ਇਹ ਆ ਵੀ ਇੱਕ ਤਾਂ ਪਾਣੀ ਸਾਰਾ ਭਰ ਗਿਆ ਦੁਕਾਨਾਂ ਦੇ ਵਿੱਚ ਵੀ, ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਵੀ, ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਵੀ ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ। ਇੰਨਾ ਬੁਰਾ ਹਾਲ ਹੋਇਆ, ਸ਼ਾਮ ਤੱਕ 7 ਵਜੇ ਤੱਕ ਪਾਣੀ ਨਹੀਂ ਨਿਕਲਿਆ।
ਤੇ ਗਾਹਕ ਹੁਣ ਆਉਂਦੇ ਆ ਜਿਵੇਂ ਪਹਿਲਾਂ? ਹੁਣ ਤਾਂ ਬਾਰਿਸ਼ ਕਰਕੇ ਕਹਿ ਦਈਏ, ਪਹਿਲਾਂ ਜਿਵੇਂ ਧੂੜ ਮਿੱਟੀ ਹੁੰਦੀ ਸੀ, ਫਿਰ ਗਾਹਕ ਕਿੰਨੇ ਕੁ ਆਉਂਦੇ ਸੀ ਤੁਹਾਨੂੰ?
ਗਾਹਕ ਤਾਂ ਇੰਨਾ ਕੋਈ ਨਹੀਂ ਆਉਂਦਾ ਜੀ, ਜਦੋਂ ਰੋਡ ਖਰਾਬ ਹੈ ਚਾਰੇ ਪਾਸੇ, ਕੋਈ ਨਿਕਾਸੀ ਵਾਲਾ ਕੋਈ ਖਾਸ ਪ੍ਰਬੰਧ ਹੈ ਨਹੀਂਗਾ। ਹਾਂਜੀ।
ਸੋ ਕਾਫੀ ਲੰਮੇ ਸਮੇਂ ਤੋਂ ਅਸੀਂ ਸੋਚਦੇ ਸੀ ਇਸ ਵੀਡੀਓ ਕੀਤੀ ਜਾਵੇ, ਫਿਰ ਕਈ ਵਾਰ ਮੀਡੀਆ ਤੇ ਸਵਾਲ ਖੜੇ ਹੋ ਜਾਂਦੇ ਨੇ ਕਿ ਮੀਡੀਆ ਗਲਤ ਦਿਖਾ ਰਿਹਾ ਜਾਂ ਇਸ ਤਰ੍ਹਾਂ ਨਹੀਂ, ਪਰ ਅਸੀਂ ਸੋਚਿਆ ਵੀ ਕੁਝ ਸਮਾਂ ਪੈਣ ਦਿਓ। ਹੁਣ ਤਕਰੀਬਨ 3 ਮਹੀਨੇ ਦੇ ਨੇੜੇ ਜਿਹੜਾ ਸਮਾਂ ਨੀਂਹ ਪੱਥਰ ਰੱਖਣ ਨੂੰ ਹੋ ਚੁੱਕਿਆ ਤੇ ਆਹ 3 ਮਹੀਨਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿਰਫ ਇੱਥੋਂ ਤੱਕ ਹੀ ਇੰਟਰਲੋਕ ਟਾਈਲਾਂ ਲੱਗੀਆਂ। ਅੱਗੇ ਜਿਹੜਾ ਸਾਰਾ ਜਿਹੜਾ ਹੈਗਾ ਸਿਟੀ ਹੈਗੀ ਆ, ਸਿਟੀ ਥਾਣਾ ਹੈਗਾ, ਇੱਥੋਂ ਜਿਹੜਾ ਹੈਗਾ ਵੱਡੇ ਅਧਿਕਾਰੀ ਵੀ ਲੰਘਦੇ ਨੇ, ਰਾਜਨੀਤਿਕ ਲੋਕ ਵੀ ਲੰਘਦੇ ਨੇ, ਚਾਹੇ Faridkot ਦਾ ਹੋਵੇ, ਚਾਹੇ ਕੋਟਕਪੂਰੇ ਦਾ, ਚਾਹੇ ਜੈਤੋ ਦਾ ਹੋਵੇ, ਚਾਹੇ ਪੰਜਾਬ ਤੋਂ ਬਾਹਰ ਆਉਂਦਾ ਹੋਵੇ, ਕੋਈ ਵੀ ਇੱਥੋਂ ਲੰਘਦਾ। ਉਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਹਰ ਇੱਕ ਪਾਸਿਓਂ ਪੱਟੀ ਹੋਈ ਹੈ। ਇੱਧਰਲੇ ਪਾਸੇ ਨਿਗਾਹ ਮਾਰੀਏ ਤਾਂ ਦੁਕਾਨਦਾਰਾਂ ਜਿਹੜੇ ਖਾਣ ਪੀਣ ਵਾਲੀ ਦੁਕਾਨਾਂ ਨੇ, ਉਹਨਾਂ ਦੇ ਬਾਹਰ ਜਦੋਂ ਧੂੜ ਮਿੱਟੀ ਉੱਡਦੀ ਆ, ਉਹ ਕੰਮ ਬੰਦ ਹੋ ਜਾਂਦੇ ਨੇ। ਹਰ ਇੱਕ ਚੀਜ਼ ਬੰਦ ਹੋਈ ਪਈ ਆ। ਵਿਕਾਸ ਦੇ ਦਾਅਵੇ ਜ਼ਰੂਰ ਨੇ, ਪਰ ਵਿਕਾਸ ਤੁਹਾਡੇ ਸਾਹਮਣੇ ਆ। ਵੱਡੇ ਵੱਡੇ ਜੇ ਟੋਏ ਤੁਸੀਂ ਦੇਖ ਸਕਦੇ ਹੋ ਕਿੰਨੇ ਟੋਏ ਜਿਹੜੇ ਇਹਦੇ ਵਿੱਚ ਹੈਗੇ ਆ। ਜੇ ਅਸੀਂ ਇਹਦੇ ਵਿੱਚ ਕਵਾਂਗੇ ਕਿ ਇਹ ਫੁੱਟ ਫੁੱਟ ਜਾਂ 1.5 ਫੁੱਟ ਦੇ ਚੌੜੇ ਟੋਏ ਨੇ, ਤਾਂ ਸਾਡੇ ਤੇ ਸਵਾਲ ਚੁੱਕੇ ਜਾਣਗੇ ਕਿ ਮੀਡੀਆ ਗਲਤ ਦਿਖਾ ਰਿਹਾ। ਪਰ ਇਹ ਵੀਡੀਓ ਲੰਬੀ ਜ਼ਰੂਰ ਆ, ਪਰ ਇਹ ਤੁਸੀਂ ਦੱਸਿਓ ਜ਼ਰੂਰ, ਤੁਸੀਂ ਆਪ ਦੱਸਣਾ, Faridkot ਦੇ ਵਾਸੀ ਦੱਸਣਗੇ ਜਾਂ Faridkot ਵਿੱਚ ਆਉਂਦੇ ਨੇ। ਸਵਾਲ ਇੱਥੇ ਵੀ ਖੜੇ ਹੁੰਦੇ ਨੇ ਕਿ ਇੱਥੋਂ ਦੀ Faridkot ਦਾ ਪ੍ਰਸ਼ਾਸਨ ਵੀ ਲੰਘਦਾ, ਇੱਥੋਂ ਦੇ Faridkot ਦੇ ਵਿਧਾਇਕ ਵੀ ਲੰਘਦੇ ਨੇ, ਇੱਥੋਂ ਦੇ Faridkot ਦੇ ਸਪੀਕਰ ਸਾਹਿਬ ਜਿਹੜੇ ਰਹਿਣ ਵਾਲੇ ਨੇ, ਕੋਟਕਪੂਰੇ ਦੇ ਵਿਧਾਇਕ ਨੇ, ਉਹ ਵੀ ਲੰਘਦੇ ਨੇ। ਹਰ ਇੱਕ ਲੀਡਰ ਇੱਥੋਂ, ਹਰ ਇੱਕ ਪਾਰਟੀ ਦਾ ਨੁਮਾਇੰਦਾ ਇੱਥੋਂ ਲੰਘਦਾ, ਪਰ ਕਿਸੇ ਵੱਲੋਂ ਵੀ ਇਸ ਚੀਜ਼ ਵੱਲ ਧਿਆਨ ਦਿੱਤਾ ਗਿਆ। ਇੰਟਰਲੌਕ ਟਾਈਲਾਂ ਲਾਈਆਂ ਜਾ ਰਹੀਆਂ ਨੇ, ਇਹਨਾਂ ਤੇ ਵੀ ਸਵਾਲ ਉੱਠ ਰਹੇ ਨੇ ਕਿ ਜੇਕਰ ਇਹ ਇੰਟਰਲੌਕ ਟਾਈਲਾਂ ਲਾਈਆਂ ਗਈਆਂ ਨੇ ਤਾਂ ਇਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੀ ਭੁਗਤਣਾ ਪਵੇਗਾ। ਤੇ ਦੂਜੇ ਪਾਸੇ ਇੱਥੋਂ ਇੱਕ ਬਰਸਾਤੀ ਨਾਲਾ, ਜਿਹੜਾ ਇਸ ਜਗ੍ਹਾ ਦੇ ਉੱਪਰ ਬਰਸਾਤੀ ਨਾਲਾ ਨਗਰ ਕੌਂਸਲ ਵੱਲੋਂ ਬਣਾਇਆ ਗਿਆ ਸੀ, ਕਿਉਂਕਿ ਇਸ ਏਰੀਏ ਦੇ ਵਿੱਚ ਪਾਣੀ ਜ਼ਿਆਦਾ ਖੜ ਜਾਂਦੇ, ਉਹ ਵੀ ਤੁਹਾਨੂੰ ਤਸਵੀਰਾਂ ਵਿੱਚ ਅਸੀਂ ਨਾਲ ਦਿਖਾਵਾਂਗੇ ਵੀ ਪਾਣੀ ਇੱਥੇ ਕਿਵੇਂ ਖੜਦਾ, ਕੱਲ ਕਿਵੇਂ ਪਾਣੀ ਖੜਾ ਸੀ। ਆਹ ਜਿਹੜਾ ਇੱਥੋਂ ਨਾਲਾ, ਇਹਦੀਆਂ ਜਿਹੜੀਆਂ ਤਸਵੀਰਾਂ ਨੇ, ਕੱਲ੍ਹ ਨੂੰ ਇੱਕ ਸਵਾਲ ਕਹਿੰਦਾ ਵੀ ਇੱਥੇ ਨਾਲਾ ਨਹੀਂ ਸੀ, ਤੇ ਆਹ ਤੁਸੀਂ ਇੱਥੇ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰ ਜਿਹੜਾ ਨਾਲਾ ਸੀਗਾ, ਇੱਥੋਂ ਲੰਬਾ ਨਾਲਾ ਨਿਕਲ ਕੇ ਅੱਗੇ ਜਿਹੜਾ ਨਗਰ ਕੌਂਸਲ, ਪਿਛਲੇ ਸਮੇਂ ਵੀ ਉਹ ਵੀ ਖਬਰ ਤੁਹਾਨੂੰ ਦਿਖਾਈ ਸੀ, ਇਹ ਨਾਲੇ ਦੀਆਂ ਤਸਵੀਰਾਂ ਨੇ। ਇਸ ਜਗ੍ਹਾ ਦੇ ਉੱਪਰ ਨਾਲਾ ਸੀ, ਉਹ ਵੀ ਢਾਹ ਦਿੱਤਾ ਗਿਆ। ਹੁਣ ਐਸੇ ਉੱਪਰ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਜਿਹੜੀਆਂ ਟਾਇਲਾਂ ਲੱਗੀਆਂ ਹੋਈਆਂ ਨੇ, ਇਹ ਤਕਰੀਬਨ 4 ਦਿਨ, ਕੁਛ ਦਿਨ ਆਪਾਂ ਮੀਂਹ ਵੀ ਮੰਨਦੇ ਆ, 3 ਕੇ 4 ਦਿਨ ਹੀ ਕੰਮ ਚੱਲਿਆ। ਇੰਨੀਆਂ ਹੀ ਜਿਹੜੀਆਂ ਇੱਥੇ ਇਹ ਟਾਇਲਾਂ ਲੱਗੀਆਂ ਨੇ, ਇੰਨਾ ਹੀ ਕੰਮ ਜਿਹੜਾ ਹੋਇਆ। 3 ਮਹੀਨੇ ਦਾ ਸਮਾਂ ਨਿਕਲ ਚੁੱਕਿਆ। ਪਿਛਲੇ 6 ਮਹੀਨਿਆਂ ਤੋਂ ਜਿਹੜਾ ਹੈਗਾ ਲੋਕ ਜ਼ਿੰਦਗੀ ਦੀ ਨਰਕ ਬਣੀ ਹੋਈ ਹੈ, ਕਿਉਂਕਿ ਪਹਿਲਾਂ ਹੀ ਟੋਇਆਂ ਨਾਲ ਪੱਟੇ ਹੋਏ ਸੀਗੇ, ਫਿਰ ਸੀਵਰੇਜ ਕਾਰਨ ਉਹ ਜਿਹੜਾ ਪੱਟਿਆ ਗਿਆ ਉਹ ਉਸੇ ਦਾ ਉਸੇ ਤਰ੍ਹਾਂ ਪਿਆ, ਫਿਰ ਆ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ, ਉਸ ਤੋਂ ਬਾਅਦ ਵੀ ਜਿਹੜਾ ਹਜੇ ਤੱਕ ਕੰਮ ਨਹੀਂ ਚੱਲਿਆ। ਲੋਕਾਂ ਦੇ ਕੰਮਕਾਰ ਠੱਪ ਨੇ, ਦੁਕਾਨਾਂ ਛੱਡ ਕੇ ਲੋਕ ਚਲੇ ਗਏ ਨੇ ਕਿਉਂਕਿ ਗਾਹਕ ਨਹੀਂ ਆਉਂਦਾਗਾ। ਹੁਣ ਸਵਾਲ ਇਹ ਨੇ ਕਿ ਜੋ ਲੱਖ ਦਾਅਵੇ ਕੀਤੇ ਜਾਂਦੇ ਨੇ, ਸਰਕਾਰ ਵੱਲੋਂ ਪੈਸੇ ਭੇਜੇ ਗਏ ਨੇ, ਇਹਦੇ ਵਿੱਚ ਅਕਸਰ ਕਮੀ ਕਿਹਦੀ ਹੈ? ਕੀ ਇਹਦੇ ਵਿੱਚ Faridkot ਦੇ ਵਿਧਾਇਕ ਦੀ ਕਮੀ ਹੈ? ਕੀ ਇਹਦੇ ਵਿੱਚ ਪ੍ਰਸ਼ਾਸਨ ਦੀ ਕਮੀ ਹੈ? ਕੀ ਇਹਦੇ ਵਿੱਚ ਉਹ ਠੇਕੇਦਾਰ ਦੀ ਕਮੀ ਹੈ ਜਿਹੜਾ ਕੰਮ ਕਰ ਰਿਹਾ? ਕੀ ਇਹਦੇ ਵਿੱਚ ਜਿਹੜੇ ਹੋਰ ਅਧਿਕਾਰੀ ਨੇ ਜਿਨ੍ਹਾਂ ਨੇ ਇਹ ਸੜਕਾਂ ਬਣਾਉਣੀਆਂ, ਉਹਨਾਂ 'ਚ ਕਮੀ ਨੇ? ਇਹ ਹੁਣ ਤੁਸੀਂ ਦੱਸਣਾ ਵੀ ਕਿਹਦੇ ਵਿੱਚ ਕਮੀ ਹੈ, ਤਾਂ ਜੋ ਹੁਣ Faridkot ਦੇ ਲੋਕ ਨੇ ਜੋ ਪਿਛਲੇ ਸਮੇਂ ਤੋਂ ਖੱਜਲ ਹੋ ਰਹੇ ਨੇ, ਇਸ ਦਾ ਹੱਲ ਕਦੋਂ ਹੁੰਦਾ।